ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੀਆਂ ਹਿਦਾਇਤਾਂ ਤੇ ਰਣਜੀਤ ਐਵਨਿਊ ਵਿਸ਼ਾਲ ਮੈਗਾ ਮਾਰਟ ਦੇ ਨੇੜੇ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪੁਲਿਸ ਅਧਿਕਾਰੀ ਨੇ ਆਖਿਆ ਕਿ ਪੁਲਿਸ ਕਮਿਸ਼ਨ ਦੀਆਂ ਹਿਦਾਇਤਾਂ ਤੇ ਇਹ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਲੋਕ ਵੀ ਪੁਲਿਸ ਦਾ ਸਹਿਯੋਗ ਕਰਨ ਅਤੇ ਕਾਨੂੰਨ ਦੀ ਪਾਲਣਾ ਕਰਨ। ਉਹਨਾਂ ਆਖਿਆ ਕਿ ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰ ਰਹੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਜਿਹੜੀ ਚੈਕਿੰਗ ਚੱਲ ਰਹੀ ਹੈ, ਨਾਰਮਲ ਚੈਕਿੰਗ ਆ ਤੇ ਇਹ ਆਪਣੇ ਨਾਕਾ ਸੀਲਿੰਗ ਪੁਆਇੰਟ ਜਿਹੜੇ ਸਾਨੂੰ ਦਿੱਤੇ ਗਏ ਆ, ਸੀਨੀਅਰ ਅਫਸਰ ਵਾਲਾਂ ਦੇ ਹੁਕਮ ਅਨੁਸਾਰ ਜਿਹੜੀ ਹੈ ਇਹ ਨਾਕਾ ਪੁਆਇੰਟ ਲਾਏ ਗਏ ਆ ਔਰ ਇਹਦੇ ਵਿੱਚ ਸਾਰੇ ਗਜ਼ਟਿਡ ਅਫਸਰ ਜਿਹੜੇ ਸੁਪਰਵਿਜ਼ਨ ਅਫਸਰ ਲਗਾਏ ਗਏ ਆ। ਜੋ ਵੀ ਇਹ ਟੂ ਵੀਲਰਸ, ਫੋਰ ਵੀਲਰਸ, ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਮਾੜਾ ਅਨਸਰ ਜਿਹੜਾ ਉਹ ਸ਼ਹਿਰ 'ਚ ਐਂਟਰ ਨਾ ਕਰ ਸਕੇ ਔਰ ਨਾ ਹੀ ਕੋਈ ਮਾੜੀ ਹਰਕਤ ਕਰ ਸਕੇ। ਦੇਖੋ, ਸਾਨੂੰ ਸਾਰਿਆਂ ਨੂੰ ਹੀ ਇਹ ਮੈਸੇਜ ਹੈ ਕਿ ਆਪਣਾ ਜਦੋਂ ਵੀ ਕੋਈ ਟ੍ਰੈਫਿਕ ਜਿਹੜਾ ਇਹਨੂੰ ਪ੍ਰੋਪਰਲੀ ਸਮੂਥਲੀ ਚੱਲੇ, ਨਿਰਵਿਘਨ ਚੱਲੇ, ਆਪਣੀ ਜਿਹੜੀ ਆ ਪ੍ਰੋਪਰ ਇਹਨੂੰ ਪਾਰਕਿੰਗ ਕੀਤੀ ਜਾਵੇ ਔਰ ਜਦੋਂ ਵੀ ਕੋਈ ਪੁਲਿਸ ਮੁਲਾਜ਼ਮ ਕਿਸੇ ਨੂੰ ਰੋਕਣ ਦਾ ਇਸ਼ਾਰਾ ਕਰਦਾ ਔਰ ਉਹਨੂੰ ਇਸ਼ਾਰਾ ਨੂੰ ਸਮਝ ਕੇ ਉਹਨੂੰ ਰੋਕਿਆ ਜਾਵੇ, ਠੀਕ ਹੈ, ਉਹਦੀ ਵਾਇਲੈਂਸ ਨਾ ਕੀਤੀ ਜਾਵੇ। ਪਰ ਜੇ ਕੋਈ ਕਰੇਗਾ ਤੇ ਉਹਦੇ ਕਾਨੂੰਨ ਅਨੁਸਾਰ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਬਸ ਇਹ ਪੁਲਿਸ ਦਾ ਸਹਿਯੋਗ ਕਰੋ, ਪੁਲਿਸ ਤੁਹਾਡੇ ਨਾਲ 24 ਆਵਰਸ ਤੁਹਾਡੇ ਸੇਵਾ ਵਿੱਚ ਹਾਜ਼ਰ ਹੈ।
ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦੀਆਂ ਹਿਦਾਇਤਾਂ ਤੇ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾਏ ਗਏ ਹਨ। ਇਸੇ ਤਹਿਤ ਵਿਸ਼ਾਲ ਮੈਗਾ ਮਾਰਟ ਦੇ ਕੋਲ ਵੀ ਇੱਕ ਨਾਕਾ ਲਗਾਇਆ ਗਿਆ। ਪੁਲਿਸ ਅਧਿਕਾਰੀ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਰੂਟੀਨ ਦੀ ਚੈਕਿੰਗ ਹੈ ਤੇ ਲੋਕਾਂ ਨੂੰ ਮੈਸੇਜ ਦਿੱਤਾ ਕਿ ਉਹ ਪੁਲਿਸ ਦਾ ਸਹਿਯੋਗ ਕਰਨ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।